ਪੰਜਾਬ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੇ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਗੁਰਦਾਸਪੁਰ ਦੇ ਇੰਚਾਰਜ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੋਵਾਂ ਸਾਲਾਂ ਵਿੱਚ ਕਰਵਾਏ ਗਏ ਗੁਰਦਾਸਪੁਰ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਦੀ ਜਾਣਕਾਰੀ ਦਿੱਤੀ। ਉੱਥੇ ਹੀ ਜਦੋਂ Express news net ਦੀ ਟੀਮ ਵੱਲੋਂ ਗਰਾਊਂਡ ਰਿਐਲਿਟੀ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਵੱਖ-ਵੱਖ ਆਗੂਆਂ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਮੇਰਾ ਪਿੰਡ, ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਹਮਰਾਜਪੁਰ ਅਤੇ ਗੁਰਦਾਸਪੁਰ ਹਲਕੇ ਦਾ ਮੈਂ ਰਹਿਣ ਵਾਲਾ ਸਰ, ਸਾਡੇ ਇੱਕ ਬੜੀ ਪੁਰਾਣੀ ਮੰਗ ਬਿਜਲੀ ਦੀ, ਜੋ ਕਿ ਵੀਹਾਂ ਸਾਲਾਂ ਤੋਂ ਸਾਡੇ ਪਿੰਡ ਬਿਜਲੀ ਕਿਤੇ ਵੀ ਹਨੇਰੀ ਦੂਰ ਹੀ ਹੁੰਦੀ ਸੀ ਅਤੇ ਸਾਡੀ ਬੰਦ ਹੋ ਜਾਂਦੀ।
ਜੀ।
ਅਸੀਂ ਰਮਨ ਬਹਿਲ ਜੀ ਦੇ ਧਿਆਨ 'ਚ ਲਿਆਂਦਾ ਮਸਲਾ, ਕਿ ਜੋ ਕਿ ਇਹਨਾਂ ਨੇ ਸਾਡੇ ਚੱਕ ਕਰਾਈਆਂ ਛਿਆਹਠ ਕੇ ਵੀ ਹਰ ਹਰ ਸਟੇਸ਼ਨ ਖੋਲ੍ਹ ਕੇ ਅਤੇ ਸਾਡੀ ਮੰਗ ਪੂਰੀ ਕੀਤੀ, ਜੋ ਕਿ ਝੋਨੇ ਦੇ ਸੀਜ਼ਨ ਤੱਕ ਉਹ ਚਾਲੂ ਹੋ ਜਾਣਾ। ਸਾਡੀ ਬੜੀ ਪੁਰਾਣੀ ਮੰਗ ਸੀ ਇਲਾਕੇ ਵੱਲੋਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਰਮਨ ਬਹਿਲ ਜੀ ਦਾ ਅਤੇ ਆਪਣੇ ਆਮ ਆਦਮੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਸਰ।
ਮੇਰਾ ਨਾਂ ਰਜੇਸ਼ ਸਲੋਤਰਾ, ਮੈਂ ਪੰਜਾਬ ਐਂਡ ਸਿੰਧ ਬੈਂਕ ਤੋਂ ਸੀਨੀਅਰ ਮੈਨੇਜਰ ਰਿਟਾਇਰ ਹੋਇਆ ਵਾਂ। ਐਨ ਜੀ ਓ ਹੈ ਭਾਰਤ ਵਿਕਾਸ ਪਰਿਸ਼ਦ, ਪਿਛਲੇ ਦ ਵੀਹ ਸਾਲ ਤੋਂ ਉਹਦੇ ਨਾਲ ਵੀ ਜੁੜਿਆ। ਪ੍ਰੈਜ਼ੈਂਟਲੀ ਉਸ ਬ- ਗੁਰਦਾਸਪੁਰ ਸਿਟੀ ਬ੍ਰਾਂਚ ਦਾ ਮੈਂ ਪ੍ਰੈਜ਼ੀਡੈਂਟ ਵੀ ਹਾਂ। ਜੋ ਅਸੀਂ ਅਬਜ਼ਰਵ ਕੀਤਾ ਬੀਇੰਗ ਰਿਟਾਇਰੀ ਜਾਂ ਸੀਨੀਅਰ ਸਿਟੀਜ਼ਨ, ਜਿਹੜਾ ਸਭ ਤੋਂ ਵੱਡਾ ਇਸ਼ੂ ਸੀਗਾ ਮੈਡੀਕਲ ਦਾ ਇਸ਼ੂ ਸੀਗਾ। ਲੋਕਾਂ ਨੂੰ ਜਿਹੜੀਆਂ ਹੈਲਥ ਸੁਵਿਧਾਵਾਂ ਨਹੀਂ ਸੀ ਮਿਲ ਰਹੀਆਂ, ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਪਿਛਲੇ ਦਸ ਸਾਲ ਤੋਂ ਸਿਵਲ ਹਸਪਤਾਲ ਸਾਡਾ ਬੰਦ ਹੋ ਗਿਆ ਸੀਗਾ, ਉਹਦੇ ਕਰਕੇ ਲੋਕਾਂ ਨੂੰ ਹਰ ਕੰਮ ਵਾਸਤੇ ਬੱਬਰੀ ਜਾਣਾ ਪੈਂਦਾ ਸੀਗਾ ਅਤੇ ਸ਼ਹਿਰ ਦੇ ਵਿੱਚ ਕਿਉਂਕਿ ਅ, ਹੋਰ ਕੋਈ ਸੁਵਿਧਾ ਨਹੀਂ ਹੁੰਦੀ ਹੈ। ਗੁਰਦਾਸਪੁਰ ਸ਼ਹਿਰ ਐਸਾ ਵਾ ਜਿੱਥੇ ਸ਼ਾਮ ਨੂੰ ਸੱਤ ਅੱਠ ਵਜੇ ਤੋਂ ਬਾਅਦ ਬਿਲਕੁਲ ਸੁੰਨਸਾਨ ਪੈ ਜਾਂਦੀ ਹੈ। ਜੇ ਕਿਸੇ ਨੂੰ ਰਾਤ ਬਰਾਤੇ ਕੋਈ ਐਮਰਜੈਂਸੀ ਪੈ ਜਾਂਦੀ ਸੀ, ਉਹ ਸਿਵਲ ਹਸਪਤਾਲ ਹੀ ਨਹੀਂ ਪੁੱਜ ਸਕਦਾ। ਕਈ ਬੰਦਿਆਂ ਨੂੰ ਇੱਦਾਂ ਹੀ ਕਈ ਦੀਆਂ ਮੌਤਾਂ ਹੋ ਜਾਂਦੀਆਂ ਸੀ ਜਾਂ ਬੜੇ ਮਹਿੰਗੇ ਰੇਟ ਦੇ ਉੱਪਰ ਜਿਹੜੀਆਂ ਪ੍ਰਾਈਵੇਟ ਹਸਪਤਾਲਾਂ 'ਚੋਂ ਉਹ ਲ- ਸਹੂਲਤਾਂ ਲੈਣੀਆਂ ਪੈਂਦੀਆਂ ਸੀ। ਜਿਹੜੀ ਰਮਨ ਜੀ ਨੇ ਅੱਜ ਇਹ ਸਿਵਲ ਹਸਪਤਾਲ ਨੂੰ ਸਟਾਰਟ ਕਰਕੇ ਉਹਦੀ ਪੂਰੀ ਰੈਨੋਵੇਸ਼ਨ ਹੋ ਗਈ ਹੈ, ਇੱਥੇ ਓ ਪੀ ਡੀ ਵੀ ਸ਼ੁਰੂ ਹੋ ਗਈ ਹੈ। ਉਹਦੀ ਜਿਹੜੀ ਸ਼ਹਿਰ ਦੇ ਵਿੱਚ ਬੜੀ ਵੱਡੀ ਸਹੂਲਤ ਹੈਗੀ ਆ। ਆਮ ਘਰਾਂ 'ਚ ਜਿਹੜੀਆਂ ਕੰਮ ਕਰਨ ਵਾਲੀਆਂ, ਉਹਨਾਂ ਕੋਲ ਕਈ ਵਾਰੀ ਪੈਸੇ ਵੀ ਨਹੀਂ ਹੁੰਦੇ ਕਿ ਉਹ ਟ- ਆਟੋ ਦੇ ਦੋ ਤਿੰਨ ਸੌ ਰੁਪਇਆ ਖਰਚ ਕੇ ਬੱਬਰੀ ਜਾ ਸਕਣ। ਅਗਲੀ ਕਹਿੰਦੀ ਆ ਇੱਥੇ ਉਹ ਨੀਮ ਹਕੀਮ ਡਾਕਟਰਾਂ ਕੋਲੋਂ ਦਵਾਈ ਲੈ ਕੇ ਅਤੇ ਆਪਣਾ ਨੁਕਸਾਨ ਕਰਾਉਂਦੇ ਸੀ। ਇਹਦੇ ਨਾਲ ਇਹ ਹੋਏਗਾ ਕਿ ਜਿਹੜਾ ਆਮ ਬੰਦਾ ਵਾ ਉਹਨੂੰ ਇਹਦਾ ਫਾਇਦਾ ਹੋਏਗਾ। ਉਸ ਤੋਂ ਬਾਅਦ ਜਿਹੜੀ ਸਰਕਾਰ ਨੇ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਆ, ਉਹਦਾ ਬਹੁਤ ਵੱਡਾ ਜਿਹੜੀ ਫੈਸਿਲਿਟੀ ਲੋਕਾਂ ਨੂੰ ਮਿਲੀ ਹੈ। ਮੈਂ ਪਿੱਛੇ ਪੜ੍ਹ ਰਿਹਾ ਸੀਗਾ, ਤਕਰੀਬਨ ਪੰਜਾਬ ਦੇ ਵਿੱਚ ਦੋ ਸਾਲ 'ਚ ਇੱਕ ਕਰੋੜ ਤੋਂ ਵੱਧ ਲੋਕਾਂ ਨੇ ਉਹਦਾ ਫੈਸਿਲਿਟੀ ਜਿਹੜੀ ਲਈ ਹੈ। ਔਰ ਸਭ ਤੋਂ ਜ਼ਿਆਦਾ ਜਿਹੜੀ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਮੋਹਾਲੀ ਸ਼ਹਿਰ ਦੇ ਵਿੱਚ ਲੋਕਾਂ ਨੇ ਉਹਦਾ ਫਾਇਦਾ ਲਿਆ, ਜਿੱਥੇ ਕਿ ਸਾਰੇ ਬੜੇ ਸਮਰੱਥ ਲੋਕੀ ਰਹਿੰਦੇ ਆ, ਪਰ ਉਹ ਵੀ ਲੋਕ ਜਿਹੜੇ ਆ ਆਮ ਆਦਮੀ ਕਲੀਨਿਕ 'ਚ ਜਾ ਕੇ ਉਹਦੀਆਂ ਫੈਸਿਲਿਟੀਆਂ ਦਾ ਫਾਇਦਾ ਲੈ ਰਹੇ ਆ। ਹੁਣ ਸਾਡੇ ਘਰ ਪਿੱਛੇ ਇੱਕ ਕੰਮ ਵਾਲੀ ਸੀ, ਉਹ ਵਾਈਫ ਮੇਰੀ ਨੂੰ ਕਹਿੰਦੀ, ਮੈਨੂੰ ਦੋ ਤਿੰਨ ਹਜ਼ਾਰ ਰੁਪਇਆ ਦਿਓ ਮੈਡਮ, ਮੈਂ ਨਾ ਡਾਕਟਰ ਨੂੰ ਦਿਖਾਉਣਾ, ਠੀਕ ਨਹੀਂ ਹੈਗੀ।
ਤੇ ਇਹ ਪੰਡੋਰੀ ਰੋਡ ਤੋਂ ਆਉਂਦੀ ਸੀ। ਮੈਂ ਉਹਨੂੰ ਕਿਹਾ ਕਿ ਉੱਥੇ ਮਾਨ ਕੌਰ ਸਿੰਘ ਤੁਹਾਡੇ ਆਮ ਆਦਮੀ ਕਲੀਨਿਕ ਖੁੱਲ੍ਹਿਆ, ਤੂੰ ਉੱਥੇ ਜਾ, ਤੈਨੂੰ ਦਵਾਈ ਵੀ ਮਿਲੇਗੀ, ਤੇਰੇ ਟੈਸਟ ਵੀ ਫ੍ਰੀ ਹੋਣਗੇ। ਔਰ ਉਹ ਗਈ ਉੱਥੇ, ਉਹਨੂੰ ਸਾਰਾ ਉਹਦਾ ਇਲਾਜ ਵੀ ਹੋਇਆ, ਟੈਸਟ ਵੀ ਹੋਏ ਔਰ ਬੜੀ ਖੁਸ਼ ਹੋਈ ਆ। ਇੱਦਾਂ ਹੀ ਜਿਹੜਾ ਵਾ ਸ਼ਹਿਰ ਦੇ ਵਾਸੀਆਂ ਵਾਸਤੇ ਰਮਨ ਜੀ ਦੀ ਇੱਕ ਬਹੁਤ ਵੱਡੀ ਦੇਣ ਹੈ ਔਰ ਪਾਰਟੀ ਦੀ ਵੀ ਬਹੁਤ ਵੱਡੀ ਦੇਣ ਹੈ। Thank you.
Sir, ਮੇਰਾ ਨਾਮ ਹੈ ਹਰਦੀਪ ਸਿੰਘ ਬੈਂਗੂਰਾ, ਮੈਂ ਗੁਰਦਾਸਪੁਰ ਸ਼ਹਿਰ ਦਾ ਨਿਵਾਸੀ ਹਾਂ ਜੀ। ਵੈਸੇ ਤਾਂ ਓਵਰਆਲ ਡਿਵੈਲਪਮੈਂਟ ਹੋਈ ਹੈ ਸ- ਸਾਰੇ ਸੈਕਟਰ ਵਿੱਚ, ਪਰ ਤੁਸੀਂ ਸਪੈਸੀਫਿਕਲੀ ਕਿਉਂਕਿ ਐਜੂਕੇਸ਼ਨ ਬਾਰੇ ਪੁੱਛਿਆ ਹੈ, ਸ਼੍ਰੀ ਰਮਨ ਬਹਿਲ ਜੀ ਦਾ ਐਜੂਕੇਸ਼ਨ ਬੜੇ ਪੁਰਾਣਾ ਲਿੰਕ ਰਿਹਾ ਹੈ। ਇਹਨਾਂ ਨੇ ਜਿਹੜਾ ਸਕੂਲ ਆਫ ਐਮੀਨੈਂਸ ਗਵਰਨਮੈਂਟ ਨੇ ਬਣਾਇਆ ਹੈ under the kind leadership of Mister Raman Behl, ਇਹ ਉਹ ਸਕੂਲ ਹੈ ਜੀ ਜਿਹਦੇ ਵਿੱਚ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਬੱਚੇ ਅਕੈਡਮਿਕ ਕੁਆਲੀ ਐਜੂਕੇਸ਼ਨ ਨਾਲ ਨਾਲ ਕੰਪੀਟੀਟਿਵ ਸਪਿਰਿਟ ਵੀ ਉਹਨਾਂ 'ਚ ਪਾਈ ਜਾਂਦੀ ਹੈ ਕਿ ਜਿਹੜੇ ਅੱਗੇ ਇਮਤਿਹਾਨ ਦੇਣੇ ਨੇ, ਕੰਪੀਟੀਸ਼ਨ ਦੇਣੇ ਨੇ, ਤਾਂ ਕਿ ਅੱਛੇ ਉਹ ਕੁਆਲੀਫਾਈ ਕਰ ਸਕਣ। ਉਹ ਵੀ ਇੱਥੇ ਫੈਸਿਲਿਟੀ ਦਿੱਤੀ ਜਾਂਦੀ ਹੈ। ਜਿਹੜੇ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ ਸੀ, ਕੋਟਾ ਜਾਂ ਹੋਰ ਡਿਫਰੈਂਟ ਸਟੇਸ਼ਨ ਜਾਣਾ ਪੈਂਦਾ ਸੀਗਾ ਪੜ੍ਹਨ ਵਾਸਤੇ, ਉਹ ਪੜ੍ਹਾਈ ਇੱਥੇ ਦਿੱਤੀ ਜਾਵੇਗੀ ਤਾਂ ਕਿ ਅੱਛੇ ਸਿਟੀਜ਼ਨ ਔਰ ਅੱਛੇ ਅਫਸਰ ਬਣ ਸਕਣ। ਔਰ ਇਹਦੇ ਨਾਲ ਨਾਲ ਜਿਹੜੀ ਐਜੂਕੇਸ਼ਨ ਹੈ ਦੇ ਨਾਲ ਨਾਲ ਜਿਹੜੀ ਯੂਨੀਫਾਰਮ ਹੈ, ਜਿਹੜੀ ਦੋ ਤਿੰਨ ਹਜ਼ਾਰ ਦੀ ਬਾਹਰੋਂ ਸੀ, ਉਹ ਵੀ ਗਵਰਨਮੈਂਟ ਫ੍ਰੀ ਫ੍ਰੀ ਦਿੱਤੀ ਜਾਂਦੀ ਹੈ। ਸਕੂਲ ਆਫ ਐਮੀਨੈਂਸ ਮੀਨਸ ਇੱਕ ਇੰਪੋਰਟੈਂਟ ਪ੍ਰੋਮੀਨੈਂਟ ਸਕੂਲ, ਤਾਂ ਉਹ ਵਿੱਚ ਐਜੂਕੇਸ਼ਨ ਮਿਲ ਰਹੀ ਹੈ। ਨੰਬਰ ਦੋ, ਜਿਹੜੇ ਲਾਇਬ੍ਰੇਰੀ ਇੱਕ ਆਈ ਐਂਡ ਈਅਰ ਬੁੱਕਸ ਹੁੰਦੀਆਂ ਨੇ ਆਦਮੀ ਦੀ ਸੁਸਾਇਟੀ ਵਿੱਚ, ਐਜੂਕੇਸ਼ਨ ਬੜੀ ਇੱਕ ਅੱਖ ਦਾ ਕੰਨ ਦਾ ਕੰਮ ਕਰਦੀ ਹੈ। ਲਾਇਬ੍ਰੇਰੀ ਜੋ ਬੜੇ ਚਿਰਾਂ ਦੀ ਇਸ ਤਰ੍ਹਾਂ ਪਈ ਸੀ, ਉੱਥੇ ਬਦਬੂ, ਫਰਨੀਚਰ ਸੜਿਆ, ਉਹ ਵੀ ਰਮਨ ਬਹਿਲ ਜੀ ਨੇ ਬੜੀ ਮਿਹਨਤ ਕਰਕੇ ਉਹਦੇ ਉਹਨੂੰ ਪੈਸਾ ਸੈਂਕਸ਼ਨ ਕਰਾਇਆ ਔਰ ਇਸ ਵੇਲੇ ਸਾਰੀਆਂ ਅਖਬਾਰਾਂ, ਸਾਰੀਆਂ ਲਾਇਬ੍ਰੇਰੀ ਵਿੱਚ ਕਿਤਾਬਾਂ ਅੱਛੀਆਂ ਅੱਛੀਆਂ ਕੰਪੀਟੀਟਿਵ ਕਿਤਾਬਾਂ ਪਾਈਆਂ ਜਾਂਦੀਆਂ ਤਾਂ ਕਿ ਬੱਚੇ ਜਾਂ ਹੋਰ ਸੀਨੀਅਰ ਸਿਟੀਜ਼ਨ ਉੱਥੇ ਪੜ੍ਹ ਕੇ ਆਪਣੀ ਨੌਲੇਜ ਨੂੰ ਵਧਾਉਣ ਔਰ ਬੱਚੇ ਪੜ੍ਹ ਕੇ ਅੱਗੇ ਨਿਕਲ ਸਕਣ। ਇਸ ਦੇ ਨਾਲ ਨਾਲ ਇਹ ਪੜ੍ਹਾਈ ਦੇ ਨਾਲ ਨਾਲ ਇੱਕ ਥਰਡ ਸੈਂਸ ਆ ਜਿਹਨੂੰ ਕਹਿੰਦੇ ਬੜਾ ਸੂਖਮ ਸੂਖਮ ਕਹਿੰਦੇ ਆ ਅਸੀਂ ਜਿਹਨੂੰ, ਕਲਾ ਹੈ, ਕਲਾ ਵਿਗਿਆਨ ਹੈ, ਠੀਕ ਹੈ ਜੀ। ਉਹ ਕਲਾ ਕਿਸ ਤਰ੍ਹਾਂ ਦੀ ਹੋ ਸਕਦੀ ਹੈ। ਇਸ ਤਰ੍ਹਾਂ ਹੀ ਜਿਹੜਾ ਇੱਥੇ ਕਲਾ ਕੇਂਦਰ, ਜਿਹਦੇ ਵਿੱਚ ਹਾਰਮੋਨੀਅਮ, ਤਬਲਾ, ਸ- ਗਿਟਾਰ, ਸੰਗੀਤ ਸਭ ਸਿਖਾਇਆ ਜਾਂਦਾ ਸੀ, ਬੜੇ ਸਾਲਾਂ ਦਾ ਡੈੱਡ ਪਿਆ ਸੀ, ਕੋਈ ਨਹੀਂ। ਰਮਨ ਬਹਿਲ ਜੀ ਨੇ ਉਹ ਵੀ ਕੋਸ਼ਿਸ਼ ਕਰਕੇ ਉਹਨੂੰ ਰੈਨੋਵੇਟ ਕੀਤਾ, ਉਹਨੂੰ ਚਲਾਇਆ ਸਭ ਪੈਸਾ ਦੇ ਕੇ। ਹੁਣ ਉੱਥੇ ਬੱਚੇ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣਾ ਸੰਗੀਤ, ਮਿਊਜ਼ਿਕ, ਹਾਰਮੋਨੀਅਮ, ਤਬਲਾ, ਜੋ ਵੀ ਉਹਨਾਂ ਦਾ ਇੱਛਾ ਹੈ, ਡਰਾਇੰਗ, ਪੇਂਟਿੰਗ, ਸਭ ਉਹ ਕਲਾ ਨੂੰ ਮਾਹਿਰ ਕਰ ਸਕਦੇ ਨੇ ਆਪਣਾ ਡਿਵੈਲਪ। ਸੋ ਬੱਚੇ ਦੀ ਇਸ ਤਰ੍ਹਾਂ ਪੜ੍ਹਾਈ ਨਾਲ ਓਵਰਆਲ ਡਿਵੈਲਪਮੈਂਟ ਹੁੰਦੀ ਹੈ। ਇਹ ਇੱਕ ਬੜੀ ਵੱਡੀ ਕੰਟਰੀਬਿਊਸ਼ਨ ਹੈ ਜਿਹੜਾ ਅਸੀਂ ਰਮਨ ਬਹਿਲ ਜੀ ਦਾ ਦੇਣ ਨਹੀਂ ਦੇ ਸਕਦੇ।
ਸਰ, ਮੇਰਾ ਨਾਮ ਅਜੇ ਆ, ਮੈਂ ਹਰਦਾਨ ਪਿੰਡ ਤੋਂ ਬਿਲੋਂਗ ਕਰਦਾ ਪਿਆ ਵਾਂ। ਆਪਾਂ ਰਮਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਤੋਂ ਦੋ ਤਿੰਨ ਕਿਲੋਮੀਟਰ ਤੇ ਪਿੰਡ ਆ ਹਰਦੋਛੰਨੀਆਂ, ਉੱਥੇ ਮਤਲਬ ਬਹਿਲ ਸਾਹਿਬ ਜੀ ਨੇ ਸਪੋਰਟਸ ਨਰਸਰੀ ਜਿਹੜੀ ਆ ਮਨਜ਼ੂਰ ਕਰਵਾਈ ਆ ਸਰਕਾਰ ਕੋਲੋਂ। ਉਹਦੇ ਨਾਲ ਇਹ ਆ ਵੀ ਮਤਲਬ ਸਾਡੇ ਲਾਗੇ ਛਾਗੇ ਪਿੰਡਾਂ ਦੇ ਮਤਲਬ ਨੌਜਵਾਨ ਆ ਜਿਹੜੇ ਖੇਡਾਂ ਨਾਲ ਜੁੜਨਗੇ ਤਾਂ ਨਸ਼ਿਆਂ ਤੋਂ ਦੂਰ ਜਾਣਗੇ। ਬਹਿਲ ਸਾਹਿਬ ਨੇ ਸਾਡੇ ਮੇਰੇ ਖੁਦ ਦੇ ਪਿੰਡ ਵਿੱਚ ਹੀ ਪੰਜਾਹ ਹਜ਼ਾਰ ਰੁਪਏ ਦਾ ਮਤਲਬ ਸਮਾਨ ਸੈਂਕਸ਼ਨ ਕਰਵਾ ਕੇ ਦਿੱਤਾ ਵਾ ਅ, ਮਤਲਬ ਸਰਕਾਰ ਕੋਲੋਂ, ਵੀ ਇੱਥੇ ਮਤਲਬ ਸਪੋਰਟਸ ਕਿੱਟ ਵਗੈਰਾ, ਸਾਰੇ ਬੱਚੇ ਜਿਹੜੇ ਆ ਮਤਲਬ ਜਿਹੜੇ ਮੋਬਾਈਲਾਂ ਤੋਂ ਅ, ਮਤਲਬ ਬਾਹਰ ਆ ਕੇ ਜਿਹੜੇ ਸਪੋਰਟਸ ਵੱਲ ਜੁੜਨਗੇ। ਉਹਦੇ ਨਾਲ ਇੱਕ ਤਾਂ ਆਪਣੇ ਪੰਜਾਬ ਵਿੱਚੋਂ ਹੀ ਪਲੇਅਰ ਜ਼ਿਆਦਾ ਉੱਠਣਗੇ, ਉਹਦੇ ਨਾਲ ਆਪਣੇ ਪੰਜਾਬ ਦੀ ਤਰੱਕੀ ਹੋਏਗੀ ਅਤੇ ਨ- ਨੌਜਵਾਨ ਜਿਹੜੇ ਨਸ਼ਿਆਂ ਤੋਂ ਦੂਰ ਰਹਿਣਗੇ।